ਇਹ ਤਾਂ ਬੁੜੀ ਦਾ ਵੀ ਕੋਈ ਹਾਲ ਨਹੀਂ।
ਮੈਂ ਵੀ ਇੱਥੇ ਪਾਉ ਹੁਣ ਸੁੱਕਣੇ। ਹੋਰ ਪੁੱਤ ਕੀ ਦੱਸਾਂ, ਮੈਂ ਤਾਂ ਬਹੁਤ ਦੁਖੀ ਹੋ ਗਈ ਘਰ ਨੂੰ। ਹੁਣ ਮਜ਼ਾ ਆਇਆ, ਅੱਜ ਮੈਨੂੰ ਮਜ਼ਾ ਆ ਗਿਆ। ਮੈਂ ਤਾਂ ਇੰਨਾ ਪਲਾਨ ਬਣਾਇਆ ਸੀਗਾ ਇਹਨਾਂ ਦਾ।
ਫੋਨ ਲਾਇਆ ਸੀਗਾ ਮੈਨੂੰ ਤਾਈ ਜੀ ਨੇ ਕਿਹਾ ਸੀਗਾ, ਕਹਿੰਦੇ ਸੀਗੇ ਵੀ ਮੇਰੀ ਕੁੜੀ।
ਚੱਲ ਮੇਰੇ ਪੋਚੇ ਤਾਂ ਲੱਗ ਗਏ ਹੁਣ। ਕਰਦੀ ਆ ਬਾਕੀ ਦਾ ਕੰਮ ਨਿਬੇੜਦੀ ਆ ਜਾ ਕੇ, ਬਾਕੀ ਦਾ ਕੰਮ ਕਰਾਂ ਜਾ ਕੇ। ਚੱਲ ਹਾਏ ਨੀ ਭੈਣ ਤਾਂ ਭਾਂਡੇ ਬਹੁਤ ਪਏ ਆ।
ਇਹ ਕੋਲ ਜਾ ਕੇ ਆਉਣੀ ਆ। ਨੀ ਆ ਮੈਡਮ ਕੀ ਕਰਦੀ ਆ? ਭਾਂਡੇ ਧੋਂਦੀ ਆ ਲੱਗਦੀ ਆ। ਚਲ ਜਾ ਆਵਾਂ ਬਿੰਦ।
ਲੈ ਹੁਣ ਮਹਾਰਾਣੀ ਫੇਰ ਤੁਰ ਗਈ ਬਾਹਰ ਨੂੰ। ਲੰਗ ਇਹਦਾ ਨੀ ਲੋਟ ਆਉਂਦਾ, ਜਦੋਂ ਮਰਜ਼ੀ ਦੇਖੋ ਬੂਥਾ ਚੱਕ ਕੇ ਬਾਹਰ ਨੂੰ ਤੁਰ ਜਾਂਦੀ ਹੈ। ਇਹਦਾ ਪਿੰਡ ਦੇ ਗੇੜੇ ਨੀ ਲੋਟ ਆਉਂਦੇ ਹੈਗੇ ਇਹਦੇ। ਐ ਨੀ ਹੈਗਾ ਪੂਰਾ ਕੰਮ ਕਰਾ ਲਵਾਂ, ਮਾੜਾ ਮੋਟਾ ਤਾਂ ਕੰਮ ਕਰਾ ਲਿਆ ਕਰ। ਜਦੋਂ ਮੂੰਹ ਚੱਕ ਕੇ ਬਾਹਰ ਨੂੰ ਤੁਰ ਜਾਂਦੀ ਆ। ਬੋਲਣ ਨੂੰ ਤਾਂ ਐਡੀ ਸ਼ੇਰਨੀ ਆ। ਸਾਰੀ ਦਿਹਾੜੀ ਲੜਨ ਤੋਂ ਸਿਵਾ ਨੂੰ ਕੁਛ ਨੀ ਆਉਂਦਾ। ਇਹ ਨੀ ਹੈਗਾ ਪੂਰਾ ਘਰੇ ਬਹਿ ਕੇ ਮੈਂ ਕੰਮ ਕਰਾ ਲਾਂ, ਕਿੰਨਾ ਕੁ ਬੰਦਾ ਚੁੱਪ ਬੈਠੀ ਜਾਵੇ ਇਹਦੇ ਪਿੱਛੇ।
ਲੈ ਤਾਈ, ਤੂੰ ਤਾਂ ਵਧੀਆ ਹੋ ਗਿਆ ਮੈਨੂੰ ਇੱਥੇ ਮਿਲ ਗਈ। ਮੈਂ ਤਾਂ ਆਪ ਤੇਰੇ ਕੋਲੇ ਆਉਣਾ ਸੀ, ਮੈਂ ਤਾਂ ਦੱਸਣ ਆਉਣਾ ਸੀਗਾ ਵੀ ਮੈਂ ਤੇਰੀ ਕੁੜੀ ਨੂੰ ਫੋਨ ਲਾਤਾ ਸੀਗਾ।
ਅੱਛਾ।
ਹਾਂ, ਉਹ ਅੱਜ ਆਊਗੀ, ਦੋ ਕੁ ਘੰਟੇ ਤੱਕ ਆ ਜਾਊਗੀ।
ਹਾਂ।
ਤੇ ਮੈਨੂੰ ਤਾਂ ਫਿਕਰ ਪੈ ਗਿਆ, ਮੈਂ ਕਿਹਾ ਕਿਤੇ ਰਾਜੂ ਨਾ ਰਾਜ ਨਾ ਸੁਣ ਲਵੇ ਘਰੇ।
ਲੈ ਫਿਰ ਮੈਂ ਕੀ ਕਰਨ ਜਾਣਾ ਗਾਂਹ ਨੂੰ, ਫਿਰ ਮੈਂ ਘਰੇ ਹੀ ਜਾਨੀ ਆ।
ਆਹੋ ਠੀਕ ਆ।
ਹਨਾ?
ਹਾਂ।
ਲੈ ਮੇਰੀ ਕੁੜੀ ਆਉਂਦੀ ਆ, ਫਿਰ ਮੈਂ ਘਰੇ ਜਾਨੀ ਆ, ਕੋਈ ਨਾ।
ਹਾਂ ਹਾਂ ਠੀਕ ਆ ਠੀਕ ਆ ਤਾਈ, ਚੰਗਾ।
ਆਹੋ, ਛੇਤੀ ਜਾਵਾਂ ਮੈਂ, ਚਾਹ ਚੂ ਬਣਾ ਕੇ ਪੀ ਲੈਂਦੀ ਆ ਘੁੱਟ ਆਪਦੀ, ਮੁੜ ਕੇ ਅਮ, ਛੇਤੀ ਛੇਤੀ ਜਾਵਾਂ, ਹੋਰ ਦਵਾ ਦਵਾ ਜਾਵਾਂ ਮੈਂ।
ਲੈ ਹੁਣ ਤੁਰੀ ਆਉਂਦੀ ਆ, ਅੱਜ ਤਾਂ ਇਹਦੇ ਨਾਲ ਗੱਲ ਕਰਨੀ ਓ ਪੈਣੀ ਆ, ਜਦੋਂ ਦੇਖੋ ਬੂਥਾ ਚੱਕ ਕੇ ਬਾਹਰ ਤੁਰੀ ਰਹਿੰਦੀ ਆ। ਆ ਜਾਣ ਦੇ ਇਹਨੂੰ ਹੁਣ। ਨਾ ਬੁੜੀਏ, ਤੂੰ ਤੜਕੇ ਤੜਕੇ ਨਿਕਲ ਜਾਂਦੀ ਆ ਬਾਹਰ ਨੂੰ, ਇਹ ਨੀ ਤੈਨੂੰ ਹੈਗਾ ਮੈਂ ਪੂਰਾ ਕੰਮ ਕਰਾ ਲਵਾਂ?
ਕੀ ਕਰਾਣਾ, ਸਾਰੀ ਉਮਰ ਕੰਮ ਹੀ ਕੀਤਾ ਮੈਂ, ਤੈਨੂੰ ਕਾਹ ਲਿਆਂਦਾ ਮੂੰਹ ਦੇਖਣ ਨੂੰ?
ਨਾ
ਇੱਥੇ ਭੁੱਖੇ ਨੰਗਾ ਦੀ ਵਿਚੋਲੇ ਨੇ ਡੰਮਤੀ।
ਬੇਬੇ, ਤੂੰ ਵੀ ਮੂੰਹ ਸੰਭਾਲ ਕੇ ਗੱਲ ਕਰ।
ਤੇ ਪੇਕੇ ਨੂੰ ਤਾਂ ਕਹਾ ਹੋ, ਤੇਰੇ ਵਿਚੋਲਿਆਂ ਨੂੰ ਕਹਾ ਜਿਹਨੇ ਗੱਲ ਪਾਈ ਹੈ ਮੇਰੇ।
ਬੇਬੇ, ਮੈਨੂੰ ਵੀ ਸੱਤ ਸਾਲ ਹੋ ਗਏ ਵਿਆਹ ਕੇ ਆਈ ਨੂੰ ਇੱਥੇ, ਇਹਦਾ ਮਤਲਬ ਇਹ ਨੀ ਹੈਗਾ ਮੈਂ ਤੇਰੀਆਂ ਹਰ ਗੱਲਾਂ ਸੁਣੀ ਜਾਵਾਂ। ਹੁਣ ਮੇਰੇ ਤੋਂ ਵੀ ਗੱਲਾਂ ਸੁਣੇਂਗੀ ਹੋਈ ਤੂੰ ਫਿਰ।
ਟਕੀਰੇ ਟਕੀਰੇ ਮਾਰੀ ਨਾ ਡਿੱਗੇਗੀ ਮਾਰਿਆ ਤਾਂ।
ਬੇਬੇ, ਤੂੰ ਵੀ ਹੱਥ ਲਾ ਕੇ ਦਿਖਾ ਅੱਜ ਮੈਨੂੰ।
ਹਾਂ ਹਾਂ, ਕੀ ਕਰੇਂਗੀ ਤੂੰ ਮੈਨੂੰ?
ਤੂੰ ਵੀ ਮੈਨੂੰ ਹੱਥ ਲਾ, ਦੇਖੀ ਤੈਨੂੰ ਵੀ ਫਿਰ ਮੈਂ ਬੰਦਾ ਨਾ ਬਣਾਇਆ।
ਹਾਂ ਕੀ ਹਾਂ, ਮੈਂ ਵੀ ਫਿਰ ਜਾਣਦੀ ਆ ਤੈਨੂੰ, ਪਤਾ ਨੀ ਤੂੰ ਮੈਂ ਕੀ ਕਹਾ ਮੇਰੀ।
ਜਾ ਤੂੰ ਵੀ ਤੁਰ ਜਾ ਇੱਥੋਂ, ਲਾ ਤੂੰ ਹੱਥ ਮੈਨੂੰ, ਤੈਨੂੰ ਬੰਦਾ ਨਾ ਮੈਂ ਵੀ ਬਣਾਤਾ।
ਹਾਂ, ਤੈਨੂੰ ਨੀ ਪਤਾਗਾ। ਆਹੋ, ਹਾਂ, ਤੂੰ ਕੋਈ ਨਾ
ਹੁਣ ਕਿੱਧਰ ਭੱਜਦੀ, ਖੜ ਹੁਣ ਇੱਥੇ ਹੀ। ਆਈ ਵੱਡੀ ਮੇਰੇ ਨਾਲ ਲੜਨ ਨੂੰ।
ਬਣਦੀ ਇਹ ਵੱਡੀ, ਹੁਣ ਇਹ ਮੇਰੀਆਂ ਰਗਾਂ ਨੂੰ ਪਊਗੀ। ਦੇਖ ਕਿਵੇਂ ਪੈਂਦੀ ਆ ਮੈਨੂੰ। ਕਹਿੰਦੇ ਮੇਰੀ ਕੁੜੀ ਨੂੰ ਹੁਣ ਬਣਾਉ ਤੈਨੂੰ ਬੰਦਾ, ਮੈਂ ਦੇਖੂ ਹੁਣ ਤੈਨੂੰ ਕਿਵੇਂ ਤੂੰ ਬੋਲਦੀ ਆ। ਦੇਖੀ ਤਾਂ ਸਹੀ ਤੂੰ ਕਿਵੇਂ ਬਕਵਾਸ ਕਰਦੀ ਆ। ਮੇਰਾ ਬੀਪੀ ਵਧਾਤਾ, ਹੁਣ ਕਰੂ ਇਹਨੂੰ ਸਿੱਧੀ ਤੱਕਲੇ ਵਾਂਗੂ ਤੱਕਲੇ ਵਾਂਗੂ। ਦੇਖੀ ਸਹੀ ਇਹਦਾ ਕੀ ਹਾਲ ਕਰਦੀ ਮੈਂ, ਜਿਹੜੇ ਸਿਰੇ ਚੜ ਗਈ ਇਹ, ਇਹਦੇ ਕੱਢਦੀ ਆ ਬਾਲੇ ਇਹਦੇ ਹੁਣ ਮੈਂ ਤਾਂ ਢਹਿ ਜਾਂਦੇ, ਮੇਰਾ ਬੀਪੀ ਵਧਾਤਾ।
ਇਹਨਾਂ ਦੇ ਤਾਂ ਬਾਹਲਾ ਹੀ ਰੌਲਾ ਪਈ ਜਾਂਦਾ ਵਾ। ਤਾਈ ਨੂੰ ਪੁੱਛ ਕੇ ਆਉਣੀ ਜਾ ਕੇ ਕੀ ਰੌਲਾ ਪੈ ਗਿਆ। ਤਾਈ, ਨੀ ਤਾਈ, ਕੀ ਗੱਲ ਹੋ ਗਈ?
ਹਾਂ ਪੁੱਤ ਆ ਜਾ।
ਤੁਸੀਂ ਬੜਾ ਰੌਲਾ ਪਾਇਆ ਅੱਜ।
ਨੀ ਪੁੱਤ ਕੀ ਦੱਸਾਂ ਤੈਨੂੰ।
ਨੀ ਮੈਂ ਤਾਂ ਆਪ ਕੋਠੇ ਤੇ ਚੜੇ ਦੇਖੇ ਲੋਕ, ਮੈਂ ਤਾਂ ਤਾਂ ਆਈ ਆ, ਮੈਂ ਕਿਹਾ ਪੁੱਛ ਕੇ ਤਾਂ ਆਵਾਂ।
ਹੋਰ ਪੁੱਤ ਮੇਰੇ ਤਾਂ ਥੱਪੜ ਮਾਰਨ ਲੱਗੀ ਸੀ ਅੱਜ, ਹੋਰ ਹੱਥੋਂ ਪਾਈ ਹੋ ਗਈ ਮੇਰੇ ਨਾਲ।
ਲੈ ਦੱਸ, ਇੰਨਾ ਕੰਮ ਵੱਧ ਗਿਆ?
ਹੋਰ ਬਹੁਤ ਜ਼ਿਆਦਾ ਵਧਾਇਆ ਅੱਜ ਤਾਂ।
ਅੱਛਾ, ਕਾਹਦੇ ਪਿੱਛੇ ਲੜ ਪਈ ਤੇਰੇ ਨਾਲ?
ਹੋਰ ਨੀ ਪੁੱਤ ਕੰਮ ਨੀ ਕਰਦੀ ਚੱਜ ਨਾਲ।
ਅੱਛਾ, ਤੈਨੂੰ ਕਹਿੰਦੀ ਉਹ ਕੰਮ ਨੂੰ ਫਿਰ?
ਮੈਨੂੰ ਕਹਿੰਦੀ ਫਿਰ ਫਿਰ ਕੇ ਆ ਜਾਂਦੀ ਆ, ਕਹਿੰਦੀ ਕੰਮ ਨੀ ਕਰ ਸਕਦੀ।
ਲੈ ਦੱਸ। ਅੱਛਾ
ਹੋਰ ਬਹੁਤ ਕੁਛ ਕੀਤਾ ਅੱਜ ਮੇਰੇ ਨਾਲ।
ਅੱਛਾ,
ਮੇਰੀ ਜਾਨ ਕਿੰਨੀ ਔਖੀ ਆ, ਬਹੁਤ ਜ਼ਿਆਦਾ ਦੁਖੀ ਆ ਮੈਂ ਤਾਂ।
ਹਾਂ ਹਾਂ ਤਾਈ, ਮੈਨੂੰ ਪਤਾ ਵਾ।
ਪੁੱਛੀ ਨਾ ਪੁੱਤ, ਹੁਣ ਮੇਰੀ ਉਮਰ ਕੰਮ ਕਰਨ ਵਾਲੀ ਆ।
ਉਹੀ ਤਾਂ ਗੱਲ ਆ। ਦੱਸ ਹੁਣ ਤੂੰ ਭਲਾ ਕੰਮ ਕਰਦੀ ਚੰਗੀ ਲੱਗਦੀ ਆ?
ਬਸ ਹੋਰ ਪੁੱਤ
ਹਾਂ, ਤੇਰੇ ਤਾਂ ਬਹਿ ਕੇ ਖਾਣ ਦੀ ਉਮਰ ਆ। ਮੈਂ ਤਾਂ ਆਪਦੀ ਸੱਸ ਨੂੰ ਭੋਰਾ ਨੀ ਕੰਮ ਕਰਨ ਦਿੰਦੀ, ਮੈਂ ਤਾਂ ਮੰਜੇ ਤੇ ਬਹਾ ਕੇ ਰੱਖਦੀ ਆ।
ਕਿੱਥੇ
ਮੈਂ ਤਾਂ ਪੈਰ ਨੀ ਥੱਲੇ ਲਾਉਣ ਦਿੰਦੀ ਭੁੰਜੇ। ਮੈਂ ਕਿਹਾ ਲਾ ਜਮਾ ਹੀ ਨੀ ਲੋੜ ਹੀ ਨੀ, ਆ ਤਾਂ ਆਰਾਮ ਨਾਲ ਬੈਠ, ਰਾਮ ਰਾਮ ਕਰ ਆਪਦਾ ਬਹਿ ਕੇ। ਹੁਣ ਭਾ ਤਾਈ ਤੇਰੀ ਉਮਰ ਤਾਂ ਪਾਠ ਕਰਨ ਦੀ ਉਮਰ ਆ, ਦੱਸ ਕੰਮ ਕਰੀ ਜਾਣਾ ਸਾਰੀ ਉਮਰ ਹੁਣ ਤੂੰ।
ਹਾਂ ਪੁੱਤ ਕਿੱਥੇ ਕਰਨ ਦਿੰਦੀ ਆ, ਕੰਮ ਹੀ ਕਰੀ ਜਾ ਕਹਿੰਦੀ।
ਹੂੰ। ਹੋਰ ਦੱਸ ਹੈ।
ਸਰਿਆ ਪਿਆ ਅੱਜ ਕੱਲ੍ਹ ਦੀਆਂ ਦਾ ਵੀ।
ਦੱਸ ਪੁੱਤ ਕੀ ਕਰਾਂ, ਮੇਰੇ ਨਾਲ ਤਾਂ ਇਹੀ ਕੁਛ ਹੁੰਦਾ।
ਚੱਲ ਤਾਈ ਬਸ ਕਰ, ਤੂੰ ਬਾਹਲਾ ਨਾ ਕਰਿਆ ਕਰ, ਚੁੱਪ ਕਰ ਜਾ, ਰਾਜ।
ਲੈ ਭੈਣੇ, ਮੈਨੂੰ ਵੀ ਪਤਾ ਲੱਗ ਹੀ ਗਿਆ ਤੂੰ ਮੇਰੀ ਸੱਸ ਕੋਲ ਕਾਹਤੋਂ ਸਾਰੀ ਦਿਹਾੜੀ ਬੈਠੀ ਰਹਿੰਦੀ ਆ। ਮੇਰੇ ਨਾਲ ਤਾਂ ਤੂੰ ਕੋਈ ਗੱਲ ਨਹੀਂ ਕਰਦੀ ਤੇ ਮੇਰੀ ਸੱਸ ਨੂੰ ਬੈਠੀ ਚੱਕੀ ਨੀ। ਨਾਲੇ ਤੈਨੂੰ ਮੈਨੂੰ ਪਤਾ ਹੀ ਹੈ ਕਿਹੜੀਆਂ ਦੀ ਸੱਸ ਨੂੰ ਤੱਤੀਆਂ ਲਾ ਲਾ ਕੇ ਦਿੰਨੀ ਆ।
ਕਿਉਂ, ਤੈਨੂੰ ਨੀ ਪਤਾ ਦਿੰਦੀ ਨੀਗੀ? ਮੈਂ ਤਾਂ ਦੋ ਟਾਈਮ ਲਾ ਲਾ ਦਿੰਦੀ ਆ ਸੱਸ ਨੂੰ।
ਆਹੋ, ਤੈਨੂੰ ਤਾਂ ਬਸ ਚੁਗਲੀਆਂ ਹੀ ਆਉਂਦੀਆਂ, ਕਦੇ ਮੇਰੀ ਸੱਸ ਕੋ ਬਹਿ ਜਾਂਦੀ ਆ, ਕਦੇ ਮੇਰੇ ਕੋ ਬਹਿ ਜਾਂਦੀ ਆ।
ਮੈਂ ਤਾਂ ਤਾਈ ਦਾ ਪਤਾ ਲੈਣ ਆਈ ਸੀਗੀ।
ਖਬਰ ਲੈਣ ਆਈ ਸੀ, ਹੁਣ ਤੂੰ ਇਹਦੇ ਨਾਲ ਲੱਗ ਗਈ, ਮੇਰੇ ਨਾਲ ਤਾਂ ਲੜਨਾ ਹੀ ਲੜਨਾ ਤੈਂ। ਹਰਪ੍ਰੀਤ ਘਰ ਨੂੰ ਜਾ ਤੂੰ, ਇਹ ਮੇਰੇ ਨਾਲ ਤਾਂ ਐਵੇਂ ਕਰਦੀ ਆ ਸਾਰੀ ਦਿਹਾੜੀ।
ਪਤਾ ਹੀ ਆ ਤਾਈ ਮੈਨੂੰ ਇਹਦਾ, ਤੇ ਤੂੰ ਕਿੰਨਾ ਕੰਮ ਕਰਾਉਂਦੀ ਆ ਇਹ।
ਹਾਂ ਚੱਲ ਨੀ ਹੁਣ ਤੂੰ ਇਹਦੇ ਨਾਲ ਲੜਨ ਲੱਗ ਗਈ ਆ।
ਆਹੋ, ਤੈਨੂੰ ਪਤਾ ਹੀ ਆ ਮੈਨੂੰ, ਤੈਨੂੰ ਤੋਂ ਕਿੰਨਾ ਕੰਮ ਕਰਾਉਂਦੀ ਆ।
ਹਾਂ
ਜਾ ਜਾ ਨੀ, ਤੁਰ ਜਾ ਆਪਦੇ ਘਰ ਨੂੰ।
ਚਲੀ ਹੋਈ ਜਾਣਾ ਮੈਂ, ਇੱਥੇ ਨੀ ਰਹਿਣ ਲੱਗੀਗੀ।
ਜਾ ਤੁਰ ਜਾ ਤੂੰ ਵੀ, ਮੈਨੂੰ ਵੀ ਪਤਾ ਹੀ ਹੈ ਕਿਹੜੀਆਂ ਤੂੰ ਤੱਤੀਆਂ ਲਾ ਕੇ ਦਿੰਨੀ ਆ ਦੀ ਸੱਸ ਨੂੰ।
ਹਾਂ, ਜਾਂਦੀ ਆ।
ਜਾ ਤੁਰ ਜਾ ਤੂੰ। ਬੇਬੇ, ਤੇਰਾ ਵੀ ਸਰਿਆ ਹੀ ਪਿਆ ਵਾ ਜਿਹੜੀਆਂ ਤੂੰ ਚੁਗਲੀਆਂ ਕਰਦੀ ਆ ਬਹਿ ਬਹਿ ਕੇ।
ਨੀ ਮੈਨੂੰ ਨੀ ਆਉਂਦੀਆਂ ਚੁਗਲੀਆਂ ਕਰਨੀਆਂ, ਤੈ- ਤੈਨੂੰ ਆਉਂਦੀਆਂ ਚੁਗਲੀਆਂ ਕਰਨੀਆਂ।
ਤੇਰਾ ਬਸ ਸਰਿਆ ਹੋਇਆ ਹੁਣ ਤਾਂ।
ਸਾਰੀ ਦਿਹਾੜੀ ਇਹੀ ਕੰਮ ਆ ਤੇਰੇ ਕੋਲੇ, ਹੋਰ ਕੋਈ ਗੱਲ ਨੀ। ਹੋਰ ਪਤਾ ਹੀ ਆ, ਜਾਂ ਤੁਰੀ ਜਾ, ਲੋਕਾਂ ਨੂੰ ਤੇਰੇ ਕਰਤੂਤਾਂ ਦਾ, ਹਰਕਤਾਂ ਦਾ ਤੇਰੀਆਂ ਦਾ। ਕੋਠੇ ਤੇ ਖੜ ਖੜ ਲੋਕੀ ਤਾਂ ਹੀ ਦੇਖਦੇ ਆ। ਪਤਾ ਤੇਰੇ ਜਿਹੋ ਜਿਹੇ ਲੱਛਣ ਆ ਤੇਰੇ, ਤਾਂ ਵੱਡੀ ਚਤਰ ਬਣਦੀ ਆ ਇਹ।
ਬੇਬੇ, ਮੈਨੂੰ ਵੀ ਤੇਰਾ ਪਤਾ ਲੱਗ ਹੀ ਗਿਆ ਕਿਹੋ ਜਿਹੀ ਆ ਤੂੰ। ਸਾਰੀ ਦਿਹਾੜੀ ਤੂੰ ਲੜਾਈਆਂ ਭਾਲਦੀ ਰਹਿਨੀ ਐ, ਉਹ ਤੈਨੂੰ ਸੁਣਦਾ ਨੀ ਕਦੇ, ਫਿਰ ਮੁੜ ਕੇ ਜਦੋਂ ਕੋਈ ਕੰਮ ਦੀ ਚੀਜ਼ ਫਿਰ ਹੈ ਹੈ ਕਰਨ ਲੱਗ ਜਾਂਦੀ ਐ। ਤੂੰ ਕਿਹੜਾ ਘੱਟ ਆ, ਤੇਰਾ ਬਸ ਸਰਿਆ ਹੀ ਪਿਆ ਹੁਣ ਤਾਂ।
ਲੈ ਗਈ ਅੰਦਰ ਹੁਣ ਤਾਂ, ਅੱਜ ਮਜ਼ਾ ਆ ਗਿਆ ਕਹਿੰਦੀ ਹੁਣ ਹੁਣ ਪੈਣੀ ਆ ਮੈਂ, ਹੁਣ ਮੈਨੂੰ ਕਰਨਾ ਹੀ ਨੀ ਪਿਆ ਕੁਛ। ਹੁਣ ਲੜਾਈ ਹੋ ਗਈ ਇਹਨਾਂ ਦੀ ਵਧੀਆ, ਆਪੇ ਹਟਣਗੀਆਂ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ? ਹਾਂ ਬਸ ਵਧੀਆ। ਪਤਾ ਤਾਂ ਹੈ ਭਾਬੀ ਤੈਨੂੰ ਮੇਰੀ ਸੱਸ ਦਾ ਕਿਹੋ ਜਿਹੀ ਹੈ।
ਹਾਂ। ਕੁੜੇ ਮੈਨੂੰ ਪਾਣੀ ਦੇ ਦੇ ਕੁੜੀਏ, ਮੇਰਾ ਗਲਾ ਸੁੱਕਿਆ ਪਿਆ ਵਾ। ਲੈ ਮਹਾਰਾਣੀ ਅੰਦਰੋਂ ਨੀ ਬਾਜ ਦਿੰਦੀ ਗੀ, ਅੰਦਰੇ ਬੈਠੀ ਆ ਬੜੀ ਲੜ ਲੁੜ ਕੇ ਅੰਦਰ ਬਹਿ ਗਈ ਜਾ ਕੇ। ਕੁੜੇ ਤੈਨੂੰ ਸੁਣਦਾ ਨੀ ਕੁੜੀਏ?
ਭਾਬੀ, ਲੱਗਦਾ ਮੈਨੂੰ ਬਾਹਰ ਬਾਜਾਂ ਮਾਰੀ ਜਾਂਦੀ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗੀ। ਠੀਕ ਆ, ਓਕੇ। ਇਹਨੂੰ ਦੇਖਾਂ, ਬਾਜਾਂ ਮਾਰੀ ਜਾਂਦੀ ਆ।
ਹੁਣ ਤਾਂ ਮੇਰੀ ਕੁੜੀ ਆਉਣ ਵਾਲੀ ਆ।
ਹਾਂ।
ਹਾਂ ਬੇਬੇ ਦੱਸ।
ਪ- ਪਾਣੀ ਮੰਗਿਆ ਸੀ ਤਾਂ ਘੰਟੇ ਦਾ ਮੰਗਦੀ ਆ ਪਾਣੀ, ਮੇਰਾ ਗਲਾ ਸੁੱਕਿਆ ਪਿਆ ਵਾ।
ਲਿਆ ਦਿੰਨੀ ਆ।
ਹੁਣ ਮੇਰੀ ਕੁੜੀ ਆਉਣ ਵਾਲੀ ਆ, ਇਹਨੂੰ ਬਣਾਉਂਦੀ ਆ ਬੰਦਾ ਕੇ ਚੰਗੀ ਤਰ੍ਹਾਂ ਹੀ।
ਇਹ ਤਾਂ ਬੁੜੀ ਜੀ ਦਾ ਨਹੀਂ ਪਤਾ ਲੱਗਦਾ ਹੈਗਾ ਨਾ। ਦੱਸ, ਲੜ ਕੇ ਤੂੰ ਬੈਠੀ ਆਂ, ਪਾਣੀ ਦਾ ਘੁੱਟ ਨਹੀਂ ਪੀ ਸਕਦੀ? ਫਿਰ ਪਾਣੀ ਵੀ ਮੇਰੇ ਤੋਂ ਚਾਹੀਦਾ ਇਹਨੂੰ। ਲੈ ਬੇਬੇ ਪਾਣੀ।
ਮੈਂ ਹੈ ਨੀ, ਇਹਨੂੰ ਪਰ ਗਰਮ ਤਾਂ ਕਰਦੇ ਨੀ, ਠਰਿਆ ਪਿਆ ਵਾ, ਮੇਰਾ ਗਲਾ ਬਿਠਾਉਣਾ।
ਕਰ ਦਿੰਨੀ ਆ। ਲੈ ਬੇਬੇ ਪਾਣੀ।
ਮੈਂ ਹੈ ਨੀ, ਕਿੰਨਾ ਗਰਮ ਲੈ ਕੇ ਆਈ ਆ ਪਾਣੀ, ਤੂੰ ਤਾਂ ਕਹਿੰਦੇ ਬੁੜੀ ਦੇ ਮੂੰਹ 'ਚ ਛਾਲੇ ਹੋ ਜਾਣ। ਇਹ ਤਾਂ ਖਾ ਪੀ ਨਾ ਹੋਵੇ ਕੁਛ।
ਉਹ ਬੇਬੇ ਪੀ ਕੇ ਤਾਂ ਦੇਖ ਲੈ, ਕੋਸਾ ਜਾ। ਉਹ ਕੋਸਾ ਪਾਣੀ ਪੀ ਕੇ ਤਾਂ ਦੇਖ ਲੈ।
ਵੀ ਮਰ ਜਾਵੇ ਭੁੱਖੀ ਤੇ ਆਈ, ਤੇਰੀ ਮਾਂ ਨੇ ਤੈਨੂੰ ਕੁਛ ਸਿਖਾਇਆ ਨੀ?
ਬੇਬੇ ਮੇਰੀ ਮਾਂ ਤੇ ਨਾ ਜਾ, ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ।
ਹਾਂ, ਹੋਰ ਕਿਹਨੂੰ ਫੜਾ, ਮਾਂ ਨੂੰ ਨਾ ਫੜਾ ਤਾਂ। ਨਹੀਂ ਮੇਰੀ ਕੁੜੀ ਆ ਗਈ। ਲੈ ਧੀਏ ਫੜ ਕੇ ਲੈ। ਨੀ ਧੀਏ ਮਾਫ ਕਰ ਮੈਨੂੰ, ਮਾਫ ਮਾਫ ਕਰ ਧੀਏ ਮੈਨੂੰ।
ਬੇਬੇ ਤੇਰੇ ਤਾਂ ਪਖੰਡਾ ਦਾ ਸਰਿਆ ਪਿਆ ਵਾ ਜਮਾਂ ਹੀ।
ਹਾਂ।
ਬਸ ਕਰ ਰਾਜ, ਬਸ ਬਸ ਕਰ ਰਾਜ, ਬਸ ਕਰ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਤਾਂ ਰਾਜ ਬਸ ਕਰ, ਤੂੰ ਬੇਬੇ ਨਾਲ ਆਹ ਸਲੂਕ ਕਰਦੀ ਐ?
ਦੇਖ ਲੈ ਪੁੱਤ, ਆਏ ਕਰਦੀ ਆ ਮੇਰੇ ਨਾਲ।
ਬਸ ਕੋਈ ਨਾ ਬੇਬੇ, ਬੇਬੇ ਤਾਂ ਜਿਹੜਾ ਰਾਜ ਬੋਲਦੀ ਸੀ ਬੋਲਦੀ ਸੀ, ਹੁਣ ਤੂੰ ਵੀ ਇੰਨਾ ਨਾ ਬੋਲਦੀ ਐ। ਮੈਂ ਤਾਂ ਤੇਰੀ ਇੰਨੀ ਕਦਰ ਕਰਦੀ ਸੀ। ਵਿੱਚ ਦੋ ਜਾਣੀਆਂ ਹੈਗੀਆਂ ਵਾ, ਤੁਸੀਂ ਇਕੱਠੀਆਂ ਨਹੀਂ ਰਹਿ ਸਕਦੀਆਂ?
ਦੀਦੀ ਤੈਨੂੰ ਨਹੀਂ ਪਤਾ ਬੇਬੇ ਮੈਨੂੰ ਕਿੰਨਾ ਕਿੰਨਾ ਗਲਤ ਬੋਲਦੀ ਆ।
ਜੇ ਇਹ ਬੋਲਦੀ ਐ ਤੂੰ ਚੁੱਪ ਕਰ ਜਾਇਆ ਕਰ।
ਨੀ ਜਾ ਨੀ ਤੂੰ ਲੜਨ ਲੱਗ ਗਈ ਆਉਂਦੀ ਨਾ, ਪਾਣੀ ਲਿਆ ਦੇ ਘੁੱਟ ਕੁੜੀ ਨੂੰ, ਚਾਹ ਪਾਣੀ।
ਲਿਆ ਦਿੰਨੀ ਆ।
ਹੋਰ ਸੁਣਾ ਬੇਬੇ।
ਠੀਕ ਆ ਧੀਏ, ਆਹ ਕੁਛ ਕਰਦੀ ਆ ਪੁੱਤ ਮੇਰੇ ਨਾਲ।
ਹਾਂ ਬੇਬੇ, ਮੈਨੂੰ ਲੱਗ ਗਿਆ ਸੀ ਪਤਾ।
ਹਾਂ, ਸਾਰੀ ਦਿਹਾੜੀ ਨੀ ਖਹਿੜਾ ਛੱਡਦੀ ਮੇਰਾ।
ਹਾਂ, ਹੁਣ ਤੂੰ ਫਿਕਰ ਨਾ ਕਰ, ਮੈਂ ਆ ਗਈ ਨਾ, ਇਹਨੂੰ ਤਾਂ ਮੈਂ ਬੰਦਾ ਬਣਾ ਕੇ ਜਾਊਂ ਹੁਣ।
ਜੇ ਕੋਈ ਆ ਕੇ ਬਹਿ ਜਾਏ ਤਾਂ ਨੀ ਹਟਦੀ ਬੋਲਣੋਂ ਇਹ।
ਕੋਈ ਨਾ ਕੋਈ ਨਾ, ਤੂੰ ਬੇਫਿਕਰ ਰਹਿ, ਇਹਨੂੰ ਤਾਂ ਬੰਦਾ ਬਣਾ ਕੇ ਜਾਊਂ ਹੁਣ ਮੈਂ।
ਹਰਪ੍ਰੀਤ ਆ ਜਾਂਦੀ ਆ, ਹਰਪ੍ਰੀਤ ਨਾਲ ਲੋੜਾਂ ਦਾ ਲੜੀ ਆ ਇਹ।
ਅੱਛਾ ਬੇਬੇ।
ਆਹੋ ਬਹੁਤ ਲੜੀ ਆ ਉਹਦੇ ਨਾਲ।
ਕੋਈ ਨਾ ਬੇਬੇ, ਇਹਨੂੰ ਤਾਂ ਮੈਂ ਬੰਦਾ ਬਣਾਉ। ਕੋਈ ਨਾ, ਅੱਗੇ ਤਾਂ ਤੂੰ ਕੱਲੀ ਸੀ, ਹੁਣ ਤਾਂ ਆਪਾਂ ਦੋ ਜਾਣੀਆਂ ਹੋ ਗਈਆਂ। ਇਹ ਹਾਂ
ਆਹੋ ਧੀਏ ਹਾਂ। ਇਹਦੀ ਛੱਡ, ਤੂੰ ਆਪਦੀ ਸੁਣਾ।
ਬਸ ਬੇਬੇ, ਸਾਰੇ ਵਧੀਆ ਨੇ।
ਹਾਂ, ਆਪਦੇ ਪਰਿਵਾਰ ਦੀ ਸਾਰੇ ਦੀ ਸੁਣਾ, ਠੀਕ ਆ ਸਾਰੇ?
ਹਾਂ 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 ਹਾਂ, ਸਾਰੇ ਵਧੀਆ ਨੇ।
ਹਾਂ।
ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਕੋਈ ਨਾ ਤੂੰ ਜਾ ਆ।
ਨਹੀਂ ਸਟੀਲ ਦੇ ਗਲਾਸ ਚ ਪਾਣੀ ਲਈ ਉਹਨੇ, ਕੱਚ ਦੇ ਫੂਕਣੇ ਆ, ਕਿੰਨੇ ਗਲਾਸ ਪਏ ਆ? ਮਸਾਂ ਮਸਾਂ ਮੇਰੀ ਕੁੜੀ ਆਈ ਆ।
ਲਿਆ ਦਿੰਨੀ ਆ।
ਜਮਾ ਅਕਲ ਨੀ ਬੇਬੇ ਇਹਨੂੰ ਹਨਾ।
ਕਿੱਥੇ ਆ ਇਹਨੂੰ ਅਕਲ?
ਨਾ ਜਮਾ ਘਰਦਿਆਂ ਨੇ ਜਿਵੇਂ ਸਿਖਾ ਕੇ ਨੀ ਤੋਰੀ ਹੁੰਦੀ।
ਕਿੱਥੇ ਮਾਂ ਨੇ ਚੱਜ ਹੀ ਨਹੀਂ ਦਿੱਤਾ ਕੋਈ।
ਛੋਟਾ ਭਾਂਡਾ ਨਾ ਛੇਤੀ ਉੱਬਲ ਜਾਂਦਾ, ਵਧੀਆ ਘਰ ਬਾਰ ਮਿਲ ਗਿਆ ਇਹਨੂੰ।
ਹਾਂ,
ਹਾਂ, ਤਾਈਓ ਐ ਕਰਦੀ ਆ।
ਤਾਂ ਹੀ ਤਾਂ ਕਰਦੀ ਆ ਇਹੋ ਜਿਹਾ ਕੁਛ।
ਆਹੋ ਆਹੋ।
ਹਾਂ।